ਜੀ ਤੇ ਕੀ ਕਰੀ ਜਾਂਦੀ? ਡਰੈਸਿੰਗ ਤੇ ਚੜ੍ਹਦੀ ਹੈ, ਡਰੈਸਿੰਗ ਤੋਂ ਭਾਵੇਂ ਥੱਲੇ ਡਿੱਗ ਜੇ, ਉੱਤੇ ਡਰੈਸਿੰਗ ਆ ਜੇ, ਮਰ ਜੂਗੀ ਥੱਲੇ ਆ ਕੇ।
ਸਤਿ ਸ੍ਰੀ ਅਕਾਲ ਜੀ। ਅਸੀਂ ਕਰਦੇ ਹਾਂ ਵਲੌਗ ਦੀ ਸ਼ੁਰੂਆਤ ਤੇ ਮੇਰੇ Jap Fateh Brar ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ।
ਇਹ ਕੀ ਕਰਦੀ?
ਇੱਥੇ ਫਤਿਹਜੀਤ ਕਰ ਰਿਹਾ ਸੀਗਾ ਮਸਤੀ। ਇਹ ਆਪਦੀ ਦੁੱਧ ਪੀਣ ਵਾਲੀ ਨਿੱਪਲ ਦੇ ਨਾਲ ਉਹਨਾਂ ਨੂੰ ਸਿਰ ਤੇ ਰੱਖ ਕੇ ਕਦੇ ਹੱਥ ਤੇ ਉਂਗਲ ਤੇ ਲਾ ਕੇ ਖੇਡਦਾ ਪਿਆ ਸੀਗਾ।
ਟੱਕੂ ਬੱਚਾ ਉਂਗਲਾਂ ਨਵੀਆਂ ਆ ਗਈਆਂ। ਟੱਕੂ ਟੱਕੂ ਮੇਰੀਆਂ ਦੋ ਉਂਗਲਾਂ ਨਵੀਆਂ ਆ ਗਿਆ।
ਇਹਨਾਂ ਨੇ ਸਕੂਲ ਤੋਂ ਕੀਤੀ ਸੀ ਛੁੱਟੀ ਕਿਉਂਕਿ ਇਹ ਬਿਮਾਰ ਹੋ ਗਈ ਸੀਗੀ ਤੇ ਆਪਣੇ ਚੱਲ ਰਿਹਾ ਸੀ ਰੰਗ ਦਾ ਕੰਮ ਤੇ ਬਾਹਰ ਮੇ ਆਹ ਕਲਰ ਵਾਲਾ ਭਾਈ ਕਲਰ ਕਰ ਰਿਹਾ ਸੀ ਤੇ ਇਹ ਅੰਦਰ ਹੀ ਖੇਡ ਰਹੀਆਂ ਸੀ ਕਿਉਂਕਿ ਬਾਹਰ ਖਲਾਰਾ ਪਿਆ ਹੋਇਆ ਤੇ ਇਹ ਅੰਦਰ ਹੀ ਖੇਡਦੀਆਂ।
ਮੰਮਾ, ਇੱਧਰ ਜਾਏਗਾ ਨਹੀਂ ਉਧਰ।
ਨਹੀਂ।
ਨਹੀਂ, ਚਲੋ ਖੜੇ ਹੋ। ਮੰਮੀ, ਇੱਧਰ ਕਰੋ।
ਕੀ ਕਰਦਾ ਇੱਧਰ ਮੂੰਹ ਕਰੀ? ਹਾਂ, ਵਿਖਾਈ
ਕੀ ਬਣਿਆ ਫਿਰਦਾ? ਹਾਏ, ਲਿਪਸਟਿਕ, ਬਿੰਦੀ, ਕਿੰਨਾ ਕੁਛ ਲਾਈ ਬੈਠਾ, ਸੁਰਮੇ ਨਾਲ ਬਿੱਲਾ ਬਣਿਆ ਬੈਠਾ।
ਮੇਰੇ
ਹਾਂ, ਮੈਂ ਸਾ ਨੇਲ ਪੇਂਟ ਵੀ, ਹਾਂ, ਕਿੰਨਾ ਕੁਛ ਲਾਈ ਜਾਂਦੀ ਹੈ ਬਈ। ਮੈਂ ਕਿਹਾ ਘੰਟਾ ਹੋ ਗਿਆ ਇਹਨੂੰ ਕਰੀ ਜਾਂਦੀ ਨੂੰ, ਅੱਗੇ ਡਰੈਸਿੰਗ ਤੇ ਖੜੀ ਕੀ ਕਰੀ ਜਾਂਦੀ ਹੈ ਇਹ? ਵਾਹਿਗੁਰੂ।
ਹੁਣ ਕੀ ਕਰੇਂਗੀ? ਤੇ ਕੱਲ੍ਹ ਨੂੰ ਸਕੂਲ ਜਾਣਾ, ਫਿਰ ਮੈਡਮ ਗੁੱਸੇ ਹੋਣਗੇ। ਹੂੰ ਫੇਰ ਕੀ ਕਵੇਂਗੀ? ਉਹਨਾਂ ਨੇ ਕਹਿਣਾ ਦੋ ਦਿਨ ਆਈ ਵੀ ਨਹੀਂ ਤੇ ਹੁਣ ਤੂੰ ਹਾਂ ਕਰੀਮ ਲਾਉਣ ਲੱਗੀ ਹੁਣ। ਦਫਾ ਹੋਣੀ ਹੈ, ਗਰਮੀ ਕਿੰਨੀ ਆ। ਇੱਥੇ ਜਪਜੀਤ ਕਰ ਰਹੀ ਸੀ ਮੇਕਅਪ ਤੇ ਬਾਅਦ ਵਿੱਚ ਫਤਿਹਜੀਤ ਨੇ ਦੇਖ ਲਿਆ ਵੀ ਇਹਨੇ ਮੇਕਅਪ ਕੀਤਾ ਤੇ ਫਤਿਹਜੀਤ ਵੀ ਆ ਗਈ। ਫਿਰ ਉਹਨੇ ਵੀ ਸਾਰੇ ਲਿਪਸਟਿਕ, ਬਿੰਦੀ, ਪੂਰਾ ਮੇਕਅਪ ਕਰਕੇ ਨੇਲ ਪੇਂਟ ਲਾਈ ਤੇ ਜਦੋਂ ਨੂੰ ਸੁਬਾਹ ਨੂੰ ਸਕੂਲ ਜਾਣਾ ਸੀ ਤੇ ਫਿਰ ਲੈ ਕੇ ਇਹਨਾਂ ਨੇ ਨੇਲ ਕਟਰ ਉੱਪਰੋਂ ਨੇਲ ਪੇਂਟ ਲਾਉਂਦੀਆਂ ਸੀ ਵੀ ਹੁਣ ਸਕੂਲ ਮੈਮ ਗੁੱਸੇ ਹੋਣਗੇ। ਇੱਥੇ ਹੋ ਗਿਆ ਸੀਗਾ ਇੱਕ ਦਾ ਟਾਈਮ, ਮਿਸਤਰੀ ਚਲਾ ਗਿਆ ਸੀਗਾ ਘਰ ਰੋਟੀ ਖਾਣ ਤੇ ਆਪਣਾ ਕਲਰ ਦਾ ਕੰਮ ਆ ਜਿਹੜਾ, ਸੌਰੀ, ਰੋਟੀ ਖਾਣ ਨਹੀਂ ਗਿਆ ਸੀਗਾ, ਇਹ ਕਰ ਰਿਹਾ ਸੀ ਕੰਮ ਤੇ ਕਲਰ ਦਾ ਕੰਮ। ਇਹ ਆਪਣਾ ਇਹ ਸਿੰਗਲ ਵਾਲ ਪੱਟੀ ਹੋ ਗਈ ਸੀਗੀ ਤੇ ਡਬਲ ਵਾਲ ਪੱਟੀ ਦਾ ਕੰਮ ਰਹਿ ਗਿਆ, ਅੱਧਾ ਕੰਪਲੀਟ ਹੋ ਚੁੱਕਿਆ।
ਜਪਜੀਤ ਵੇਖ, ਮੈਡਮ ਬਣ ਕੇ ਰੈਡੀ ਹੋ ਗਈ। ਵੇਖੀ, ਵਿਖਾਈ ਜਪਜੀਤ, ਲੁੱਕ ਵਿਖਾ ਉਹਦੀ।
ਤੇ ਇੱਥੇ ਹੀ ਕਰਦੇ ਹਾਂ ਅਸੀਂ ਵਲੌਗ the and. ਜੇ ਸਾਡੇ ਵਲੌਗ ਤੁਹਾਨੂੰ ਪਸੰਦ ਆਉਂਦੇ ਹੋਣ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਪਲੀਜ਼ ਕਰ ਦਿਆ ਕਰੋ। ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੈ। ਮੇਰੀਆਂ ਬੱਚਿਆਂ ਦਾ ਇਹ ਚੈਨਲ ਆ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ।